ਨਾਰਮਲ ਸਾਨੂੰ ਬਾਰਾਂ ਮਹੀਨੇ ਦੇ ਵਿੱਚ ਕੁਦਰਤ ਨੇ ਚਾਰ ਰੁੱਤਾਂ ਦਿੱਤੀਆਂ ਹੋਈਆਂ ਨੇ। ਬਾਰਾਂ ਮਹੀਨੇ 'ਚ ਚਾਰ ਰੁੱਤਾਂ ਆਉਂਦੀਆਂ ਨੇ, ਜਿਵੇਂ ਕਿ ਆ ਗਰਮੀ ਰੁੱਤ ਚੱਲ ਰਹੀ ਹੈ, ਜਿਵੇਂ ਜਾਏਗੀ, ਇਸ ਤੋਂ ਬਾਅਦ ਇੱਕ ਸਰਦੀ ਰੁੱਤ ਆਏਗੀ, ਫਿਰ ਬਸੰਤ ਆਏਗੀ, ਫਿਰ ਪਤਝੜ ਆਏਗੀ। ਤੇ ਚਾਰ ਤਰ੍ਹਾਂ ਦੀਆਂ ਰੁੱਤਾਂ ਅਸੀਂ ਹਰ ਬਾਰਾਂ ਮਹੀਨੇ 'ਚ ਦੇਖਦੇ ਹਾਂ। ਲੇਕਿਨ ਫੀਮੇਲ ਦੀ ਬਾਡੀ ਕਿਉਂਕਿ ਪਝੱਤਰ ਪਰਸੈਂਟ ਹਾਰਮੋਨਸ ਬੇਸਡ ਬੈਲੈਂਸ ਕਰਦੀ ਹੈ, ਹਰ ਔਰਤ ਹਰ ਮਹੀਨੇ ਚਾਰ ਰੁੱਤਾਂ ਦਾ, ਦਾ ਸਾਹਮਣਾ ਕਰਦੀ ਹੈ ਹਰ ਮਹੀਨੇ। ਉਹ ਬਦਲਾਵ ਦੇ ਵਿੱਚ ਸਭ ਤੋਂ ਪਹਿਲਾ ਫੇਸ ਹੈਗਾ ਮੈਂਸਟਰਲ ਫੇਸ। ਤਾਂ ਮੈਂਸਟਰਲ ਫੇਸ ਦੇ ਵਿੱਚ ਕੀ ਹੈਗਾ ਕਿ ਸਭ ਤੋਂ ਪਹਿਲਾਂ ਇਹ ਸਰਦੀ ਦਾ ਫੇਸ ਹੈ ਮੈਂਸਟਰਲ ਫੇਸ। ਮੈਂਸਟਰਲ ਫੇਸ ਕਿਹੜਾ ਹੈ? ਜਦੋਂ ਪੀਰੀਅਡਸ ਡੇ ਚੱਲ ਰਹੇ ਨੇ, ਇਸ ਚੀਜ਼ ਨੂੰ ਸਮਝਣ ਵਾਲੀ ਇਹ ਸਰਦੀ ਦਾ ਫੇਸ ਹੈ। ਹੁਣ ਇਹਦੇ 'ਚ ਸਰੀਰਕ ਬਦਲਾਵ ਕੀ ਹੁੰਦੇ ਨੇ? ਕਿਉਂਕਿ ਮੈਂਸਟਰਲ ਫੇਸ ਪੰਜ ਦਿਨ ਦਾ ਹੈ, ਇਹ 'ਚ ਅਸੀਂ ਲਿਖਿਆ ਹੈ ਨਾਰਮਲੀ ਜਿਹੜਾ ਹੈਲਦੀ ਫੇਸ ਉਹ ਪੰਜ ਦਿਨ ਦਾ ਹੀ ਹੈ। ਇਹ ਤੋਂ ਵਧੇਗਾ ਤਾਂ ਉਹ ਵੀ ਅਨਹੈਲਦੀ ਹੋ ਜਾਏਗਾ, ਘਟੇਗਾ ਤਾਂ ਉਹ ਵੀ ਅਨਹੈਲਦੀ ਹੋ ਜਾਏਗਾ। ਇਹਨਾਂ ਪੰਜ ਦਿਨਾਂ 'ਚ ਜਿਹੜਾ ਚੇਂਜਸ ਆਉਂਦਾ ਹੈ ਉਹ ਕੀ ਆਉਂਦਾ ਹੈ? ਸਰੀਰ 'ਚ ਭਾਰਾਪਨ ਵੀ ਰਹਿੰਦਾ ਤੇ ਅਫਾਰਾ ਵੀ ਹੁੰਦਾ ਹੈ, ਸਿਰ ਦਰਦ ਵੀ ਹੁੰਦਾ ਹੈ, ਕਮਰ ਦਰਦ ਵੀ ਹੁੰਦਾ ਹੈ, ਬ੍ਰੈਸਟ ਟੈਂਡਰਨੈਸ ਜਿਹਨੂੰ ਕਹਿੰਦੇ ਛਾਤੀ 'ਚ ਭਾਰਾਪਨ ਆਉਣਾ, ਚਿੜਚਿੜਾਪਨ ਤੇ ਥਕਾਵਟ। ਇਹ ਸਿੰਪਟਮ, ਇਹ ਬਦਲਾਵ ਸਰੀਰਕ ਨੇ। ਸਰੀਰਕ ਤੋਂ ਬਾਅਦ ਜਿਹੜਾ ਹੈਗਾ ਮਾਨਸਿਕ ਬਦਲਾਵ ਜਿਹੜਾ ਹੈਗਾ, ਜਦੋਂ ਪੀਰੀਅਡਸ ਚੱਲ ਰਹੇ ਨੇ ਤਾਂ ਇਮੋਸ਼ਨ, ਬਸ ਠੀਕ ਹੈ, ਇਮੋਸ਼ਨਸ ਜ਼ਿਆਦਾ ਟ੍ਰਿਗਰ ਕਰਦੇ ਆ ਔਰ ਨੈਗੇਟਿਵ ਥਾਟ ਜ਼ਿਆਦਾ ਚੱਲਦੇ ਆ ਪੀਰੀਅਡਸ ਦੇ ਵਿੱਚ। ਆਤਮ ਵਿਸ਼ਵਾਸ ਦੀ ਉਸ ਟਾਈਮ ਤੇ ਕਮੀ ਹੁੰਦੀ, ਮਾਨਸਿਕ ਤਣਾਅ ਆ ਜਿਹੜਾ ਉਹ ਵਧਿਆ ਹੁੰਦਾ ਹੈ। ਤਾਂ ਇਹਦਾ ਮਤਲਬ ਕੀ ਹੋ ਗਿਆ? ਇਹ ਚ- ਇਹ ਫੇਸ ਨੂੰ ਇੰਟਰੋਡਿਊਸ ਕਰਵਾਉਣ ਦਾ ਮਤਲਬ ਸਾਡਾ ਇਹ ਹੈਗਾ ਹੈ ਕਿ ਹਰ ਘਰ ਪਰਿਵਾਰ ਦੇ ਮੈਂਬਰ ਨੂੰ ਇਸ ਚਾਰ ਫੇਸਸ ਦੀ ਇਨਫੋਰਮੇਸ਼ਨ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਜੋ ਬਦਲਾਵ ਨੇ ਸਾਰੇ ਰਸ ਤੰਤਰ ਪ੍ਰਣਾਲੀ ਦੇ ਬਦਲਾਵ ਹੈ ਜੋ ਪਰਿਵਾਰ ਦੇ ਮਾਹੌਲ ਤੇ ਅਸਰ ਪਾਉਂਦੇ ਹਨ। ਜਿਹੜੀ ਅ, ਸਰੀਰਕ ਬਦਲਾਵ ਕੀ ਹੈ ਕਿ ਕਮਰ 'ਚ ਦਰਦ, ਸਿਰ 'ਚ ਦਰਦ ਤੇ ਸੁਭਾਅ ਚਿੜਚਿੜਾ, ਇਹ ਪੀਰੀਅਡਸ ਦੇ ਫੇਸ ਦੇ ਪੰਜ ਦਿਨ ਦੇ ਵਿੱਚ ਹੀ ਤੁਹਾਨੂੰ ਬਾਡੀ ਲੈਂਗੁਏਜ ਮਿਲੇਗੀ। ਦੂਸਰਾ ਮਾਨਸਿਕ ਬਦਲਾਵ ਕੀ ਹੋਏਗਾ? ਜ਼ਿਆਦਾ ਭਾਵੁਕ, ਜਲਦੀ ਗੁੱਸੇ 'ਚ, ਜਲਦੀ ਨਰਮ, ਠੀਕ ਹੈ, ਜਲਦੀ ਇਮੋਸ਼ਨਲ। ਇਹ ਚੇਂਜਸ ਫਾਸਟ ਨੇ, ਠੀਕ ਹੈ। ਇਹ ਨਹੀਂ ਇਹ ਇਹ- ਅੱਛਾ, ਇਹਦਾ ਫਾਸਟ ਦਾ ਮਤਲਬ ਇਹ ਨਹੀਂ ਹੈਗਾ ਕੱਲ ਗੁੱਸੇ ਸੀ ਜਾਂ ਅੱਜ ਮਜ਼ਾਕ, ਨੋ। ਪੰਜ ਮਿੰਟ ਪਹਿਲਾਂ ਗੁੱਸੇ 'ਚ, ਪੰਜ ਮਿੰਟ ਬਾਅਦ ਮਜ਼ਾਕ, ਉਸ ਤੋਂ ਪੰਜ ਮਿੰਟ ਬਾਅਦ ਰੋਣਾ, ਉਸ ਤੋਂ ਪੰਜ ਮਿੰਟ ਬਾਅਦ ਨੈਗੇਟਿਵ, ਉਸ ਤੋਂ ਪੰਜ ਮਿੰਟ ਬਾਅਦ ਢਹਿੰਦੀ ਕਲਾ ਦੀਆਂ ਗੱਲਾਂ। ਇਹ ਸਾਰਾ ਦਿਨ ਚੱਲਦਾ ਇਹਨਾਂ ਪੰਜਾਂ ਦਿਨਾਂ 'ਚ। ਗੱਲ ਸਮਝ ਆ ਗਈ? ਸੋ ਇਹ ਮਾਨਸਿਕ ਤਣਾਅ, ਡਿਪਰੈਸ਼ਨ, ਸਟ੍ਰੈਸ ਇਹਨਾਂ ਪੰਜ ਦਿਨਾਂ 'ਚ ਹਾਵੀ ਹੋਏਗਾ। ਅੱਗੇ ਖੁਰਾਕ ਦੇ ਵਿੱਚ ਕੀ ਲੈਣਾ ਹੈ ਇਹਨਾਂ ਨੂੰ ਬੈਲੈਂਸ ਕਰਨ ਵਾਸਤੇ? ਇੰਪੋਰਟੈਂਟ ਚੀਜ਼, ਅਲਸੀ ਦੇ ਬੀ। ਰਾਤ ਨੂੰ ਇੱਕ ਚਮਚ ਅਲਸੀ ਦੇ ਬੀ ਭਿਗੋ ਲੈਣੇ ਹੈਗੇ ਆ। ਰਾਤ ਨੂੰ ਇੱਕ ਚਮਚ ਅਲਸੀ ਦੇ ਬੀ ਭਿਗੋਣ ਤੋਂ ਬਾਅਦ ਸਵੇਰੇ ਉਹਨੂੰ ਬ੍ਰੇਕਫਾਸਟ ਦੇ ਵਿੱਚ ਮਿਕਸ ਕਰਕੇ ਆਪਾਂ ਖਾ ਲਾਂਗੇ। ਪੰਪਕਿਨ ਸੀਡ ਵੀ ਸੱਤ ਦਿਨ ਤੁਸੀਂ, ਨੋ ਡਾਊਟ ਪੰਜ ਦਿਨ ਦਾ ਪੀਰੀਅਡ ਹੈ ਤਾਂ ਤਿੰਨ ਦਿਨ ਤੁਸੀਂ ਅਲਸੀ ਦੇ ਬੀਜ ਰੱਖੋ, ਅਗਲੇ ਦੋ ਦਿਨ ਤੁਸੀਂ ਇਹਦੇ 'ਚ ਪੰਪਕਿਨ ਸੀਡ ਰੱਖ ਸਕਦੇ ਹੋ। ਔਰ ਨੈਕਸਟ, ਅਦਰਕ ਦੀ ਚਾਹ ਇਹਦੇ 'ਚ ਐਡ ਹੋਏਗੀ। ਦੁੱਧ ਵਾਲੀ ਚਾਹ ਇਹਦੇ 'ਚ ਬੰਦ ਹੋਏਗੀ, ਖੰਡ ਵਾਲੀ ਚਾਹ ਇਹਦੇ 'ਚ ਬੰਦ ਹੋਏਗੀ, ਅਦਰਕ ਦੀ ਚਾਹ ਐਡ ਹੋਏਗੀ। ਅਦਰਕ ਇਨ ਦਾ ਸੈਂਸ ਅਦਰਕ ਤੁਸੀਂ ਇਹਦੇ 'ਚ ਐਡ ਕਰ ਸਕਦੇ ਹੋ, ਹਾਂ, ਬਲੈਕ ਟੀ ਐਡ ਕਰ ਸਕਦੇ ਹੋ ਬਿਨਾਂ ਦੁੱਧ ਵਾਲੀ। ਉਸ ਤੋਂ ਅੱਗੇ ਮੈਗਨੀਸ਼ੀਅਮ ਤੇ ਫਾਈਬਰ ਬੇਸ ਫਾਈਬਰ ਬੇਸ ਕੁਟਕੀ ਕੁਟਕੀ ਨਾਂ ਦਾ ਜਿਹੜਾ ਮਿਲਟਸ ਹੈ, ਉਹ ਇਸ ਇਹਨਾਂ ਦਿਨਾਂ 'ਚ ਜ਼ਿਆਦਾ, ਤਿੰਨ ਦਿਨ ਲਗਾਤਾਰ ਕੁਟਕੀ ਚੱਲੇਗੀ, ਚੌਥੇ ਦਿਨ ਕੰਗਣੀ ਚੱਲੇਗੀ, ਪੰਜਵੇਂ ਦਿਨ ਹਰੀ ਕੰਗਣੀ ਚੱਲੇਗੀ। ਇਸਬਗੋਲ ਦਾ ਸੇਵਨ ਵੀ ਤੁਸੀਂ ਕਰੋਗੇ, ਕਿਉਂਕਿ ਇਹਦੇ ਅੰਦਰ ਮੈਟਾਬੋਲਿਕ ਬਦਲਾਵ ਆਉਣੇ ਨੇ, ਤਾਂ ਇਸਬਗੋਲ ਨੇ ਤੁਹਾਡੇ ਜਿਹੜਾ ਮੈਟਾਬੋਲਿਕ ਤੰਤਰ ਨੂੰ, ਪੇਟ ਦੇ ਤੰਤਰ ਨੂੰ ਨਾਰਮਲ ਕਰਕੇ ਰੱਖਣਾ ਟੈਂਪਰੇਚਰ। ਪੀਰੀਅਡਸ ਡੇ ਦੇ ਵਿੱਚ deep fry, sugar based, packed food ban ਹਨ। ਜੇ ਇਹਨਾਂ ਦਾ ਸੇਵਨ ਕੀਤਾ ਜਾਏਗਾ ਤਾਂ ਤੁਹਾਨੂੰ ਉਹਦਾ ਬਦਲਾਅ ਮੈਂਸਟਰਲ ਫੇਸ 'ਚ ਹਾਈਪਰ ਹੋ ਕੇ ਮਿਲੇਗਾ। ਸੁਭਾਅ ਦੇ ਵਿੱਚ ਨੈਗੇਟਿਵਿਟੀ ਤੇਜ਼ੀ ਨਾਲ ਆ ਜਾਏਗੀ, ਗੁੱਸਾ ਬਹੁਤ ਤੇਜ਼ੀ ਨਾਲ ਵੱਧ ਜਾਏਗਾ। ਤਾਂ ਇਸ ਕਰਕੇ ਇਹ ਜਿਹੜੇ ਬਦਲਾਵ ਨੂੰ ਕੰਟਰੋਲ ਕਰਨ ਵਾਸਤੇ ਫੂਡ ਸਾਈਕਲ ਦੀ ਸਮਝ ਹੋਣੀ ਚਾਹੀਦੀ ਕਿ ਮੈਂ ਕੀ ਖਾਣਾ ਤੇ ਕੀ ਨਹੀਂ ਖਾਣਾ। ਕਾਰਬੋਜ਼ ਮੀਨਸ ਕੜੀ, ਚਾਵਲ, ਰਾਜਮਾ, ਚਿੱਟੇ ਛੋਲੇ, ਇਹ ਰਾਤ ਨੂੰ ਨਹੀਂ ਖਾਣੇ ਔਰ ਦਿਨੇ ਵੀ ਨਹੀਂ ਖਾਣੇ ਮੈਂਸਟਰਲ ਫੇਜ਼ ਦੇ ਪੰਜ ਦਿਨ ਦੇ ਵਿੱਚ। ਇਹ ਇਹਦੇ 'ਚ ਜੇ ਆਪਾਂ ਖਾਵਾਂਗੇ ਤਾਂ ਉਸ ਟਾਈਮ ਤੇ ਜਿਹੜਾ ਤੁਹਾਡਾ ਪੀਰੀਅਡ ਸਾਈਕਲ ਆ, ਉਹ ਹੈਵੀ ਵੀ ਹੋ ਸਕਦਾ ਹੈ, ਕਲੌਟ ਵੀ ਆ ਸਕਦੇ ਨੇ। ਅੱਗੇ ਦੂਸਰੇ ਫੇਜ਼ ਤੇ ਆ ਜਾਈਏ, ਫੋਲੀਕਲ ਫੇਜ਼। ਛੇਵੇਂ ਤੋਂ ਲੈ ਕੇ ਤੇਰ੍ਹਵੇਂ ਦਿਨ ਤੱਕ, ਇੱਥੋਂ ਪਹੁੰਚਣ ਤੱਕ ਦਾ ਜਿਹੜਾ ਸਫ਼ਰ ਹੈਗਾ ਫੋਲੀਕਲਸ ਦਾ, ਉਹ ਹੈਗੀ ਹੈ ਬਸੰਤ ਰੁੱਤ। ਅਤੇ ਜਿੱਦਣ ਇਹ ਪਹੁੰਚ ਜਾਂਦਾ ਹੈ, ਇਹ ਓਵੂਲੇਟਰੀ, ਇਹ ਹੈਗਾ ਚੌਦਵਾਂ, ਇਹ ਹੈਗੀ ਗਰਮੀ ਦੀ ਰੁੱਤ ਔਰ ਇਹ ਹੁੰਦੀ ਇੱਕ ਦਿਨ ਦੀ, ਔਰ ਇਹੀ ਦਿਨ ਹੁੰਦਾ ਕੰਸੀਵਿੰਗ ਦਾ, ਕਿਉਂਕਿ ਫੋਲੀਕਲਸ ਦੇ ਵਿੱਚੋਂ ਐਗ ਬਾਹਰ ਆ ਚੁੱਕਿਆ ਹੈ। ਹੁਣ ਇਹ ਕੰਸੀਵਿੰਗ ਟਾਈਮ ਹੈ, ਚੌਦਵਾਂ ਤੇ ਪੰਦਰਵਾਂ ਦਿਨ ਕੰਸੀਵਿੰਗ ਟਾਈਮ ਹੈ। ਇਹਦੇ 'ਚ ਹੀਟ ਬਾਡੀ 'ਚ ਜ਼ਿਆਦਾ ਹੁੰਦੀ ਹੈ। ਜਿਵੇਂ ਹੀ ਪੰਜ ਦਿਨ ਦਾ ਮੈਂਸਟਰਲ ਪੀਰੀਅਡਸ ਤੁਹਾਡਾ ਫਿਨਿਸ਼ ਹੋਏਗਾ, ਭਾਵ ਸਰਦੀ ਰੁੱਤ ਖਤਮ ਹੋਏਗੀ, ਤਾਂ ਬਸੰਤ ਰੁੱਤ ਸ਼ੁਰੂ ਹੋਏਗੀ। ਉਹਦੇ 'ਚ ਊਰਜਾ ਵੱਧ ਜਾਏਗੀ, ਚਿਹਰੇ ਤੇ ਚਮਕ ਆ ਜਾਏਗੀ, ਅਟਰੈਕਸ਼ਨ ਵੱਧ ਜਾਏਗੀ ਬਾਡੀ ਦੇ ਅੰਦਰ ਔਰ ਚਿਹਰੇ ਦੀ ਵੀ। ਮਾਨਸਿਕ ਬਦਲਾਵ ਕੀ ਹੋਏਗਾ ਕਿ ਪਹਿਲਾਂ ਨੈਗੇਟਿਵ ਸੀ, ਹੁਣ ਇਹਦੇ 'ਚ ਪੋਜ਼ਿਟਿਵ ਰਹਿਣ ਲੱਗ ਪਿਆ ਮਨ। ਇਹ ਜੋ ਤੁਹਾਨੂੰ ਦੱਸਿਆ ਜਾ ਰਿਹਾ ਹੈ, ਬਿਲਕੁਲ ਸਾਇੰਟੀਫਿਕਲੀ ਹੈ ਔਰ ਬਾਡੀ ਦੇ ਅੰਦਰ ਹੋਣ ਵਾਲੀ ਨੈਚੁਰਲ ਸਾਇੰਸ ਦੇ ਬਦਲਾਵਾਂ ਦੇ ਤੌਰ ਤੇ ਇਹਨੂੰ ਚਾਰਟ ਨੂੰ ਅਸੀਂ ਬਣਾਇਆ। ਪੀਰੀਅਡਸ ਤੋਂ ਅਗਲਾ ਇੱਕ ਹਫਤਾ ਹੈ, ਉੱਥੇ ਉਸ ਉਦੋਂ ਕਿਹੜੀ ਰੋਟੀ ਚੱਲੇਗੀ? ਜੌਂ ਤੇ ਜਵਾਰ ਦੇ ਮਿਲਟਸ। ਤੁਸੀਂ ਮੈਂਸਟਰਲ ਫੇਸ 'ਚ ਐਡ ਕਰ ਹੀ ਲਿਆ ਸੀ, ਕੁਟਕੀ ਔਰ ਹਰੀ ਕੰਗਣੀ ਕੁਟ। ਔਰ ਮੌਸਮੀ ਜਿਹੜੇ ਫਲ ਹੈ, ਉਹ ਉਹਦਾ ਸੇਵਨ ਤੁਸੀਂ ਇਸ ਇਹਨਾਂ ਦਿਨਾਂ 'ਚ ਵਧਾ ਦੇਣਾ ਹੈਗਾ। ਮੌਸਮੀ ਫਲ ਜੋ ਸੀਜ਼ਨਲੀ ਫਰੂਟ ਹੈ, ਉਹਨਾਂ ਦਾ ਵਾਧਾ ਹੋਣਾ। ਔਰ ਓਮੇਗਾ ਥ੍ਰੀ, ਆਇਰਨ, ਕੈਲਸ਼ੀਅਮ ਤੇ ਸਲੇਨੀਅਮ। ਓਮੇਗਾ ਥ੍ਰੀ, ਸਲੇਨੀਅਮ ਦੀ ਮੈਂ ਗੱਲ ਕਰਾਂ ਤਾਂ ਜਿੰਨੇ ਵੀ ਥਾਇਰਾਇਡ ਬੇਸਡ ਪ੍ਰੋਬਲਮਸ ਨੇ, ਉਹ ਸਲੇਨੀਅਮ ਦੀ ਕਮੀ ਕਰਕੇ ਆਉਂਦੀਆਂ ਨੇ ਔਰ ਸਲੇਨੀਅਮ ਜਦੋਂ ਇਨਟੇਕ ਕਰਦੇ ਆ ਤਾਂ ਥਾਇਰਾਇਡ ਕਾਫੀ ਬੈਲੈਂਸ ਰਹਿੰਦਾ। ਇਹ ਬ੍ਰਾਜ਼ਿਲ ਨਟ ਦੇ ਵਿੱਚ ਕਾਫੀ ਮਾਤਰਾ 'ਚ ਪਾਇਆ ਜਾਂਦਾ ਹੈ। ਦਾ ਦੂਸਰਾ ਸੋਰਸ ਹੈਗਾ ਕੋਕੋਨਟ ਦੀ ਗਿਰੀ, ਕੱਚਾ ਨਾਰੀਅਲ ਜਿਹੜਾ ਹੁੰਦਾ ਹੈ, ਉਹਦੇ ਅੰਦਰ ਜ਼ਿੰਕ ਤੇ ਸਲੇਨੀਅਮ ਦੋਨੋਂ ਹੀ ਹੁੰਦੇ ਨੇ, ਮੈਗਨੀਸ਼ੀਅਮ ਵੀ ਹੁੰਦਾ, ਤਾਂ ਉਹ ਵੀ ਥਾਇਰਾਇਡ ਫੀਮੇਲ ਦੇ ਲਈ ਇਨਟੇਕ ਕਰਨਾ ਖਾਣੇ 'ਚ ਬਹੁਤ ਜ਼ਰੂਰੀ ਹੈ ਤਾਂ ਜੋ ਥਾਇਰਾਇਡ ਉਹਦਾ ਬੈਲੈਂਸ ਰਵੇ। ਹੁਣ ਕੈਲਸ਼ੀਅਮ ਵਾਸਤੇ ਜਿਹੜੇ ਪੰਪਕਿਨ ਸੀਡ ਹੈ, ਜਿਹੜੇ ਅਲਸੀ ਦੇ ਸੀਡ ਹੈ, ਜਿਹੜੇ ਬਲੈਕ ਸੀਸਮ ਸੀਡ ਹੈ, ਵਾਈਟ ਸੀਸਮ ਸੀਡ ਹੈ, ਇਹ ਕੈਲਸ਼ੀਅਮ ਵਾਸਤੇ ਇਹਦਾ ਨਾਲ ਐਡ ਕਰਵਾਏ ਜਾਂਦੇ ਨੇ। ਔਰ ਇਹਦਾ ਸਭ ਤੋਂ ਫਾਸਟ ਡਰਾਸਟਿਕਲੀ ਕੰਮ ਕਰਨ ਵਾਲਾ ਸੋਰਸ ਹੈ ਬੱਕਰੀ ਦਾ ਦੁੱਧ। ਅਗਲਾ ਆ ਗਿਆ ਓਵੂਲੇਟਰੀ ਫੇਸ, ਜਿਹੜਾ ਮੈਂ ਦੱਸਿਆ ਸੀ ਕਿ ਜਿੱਥੇ ਐਗ, ਤੁਹਾਡੇ ਕੋਲ ਚਾਰਟ ਹੈ ਤਾਂ ਉਹਦੇ ਵਿੱਚ ਜਿਹੜਾ ਚੌਦ੍ਹਵਾਂ ਦਿਨ ਦਿੱਤਾ ਹੋਇਆ ਹੈ, ਆਹ ਦੇਖੋ, ਆਹ ਚੌਦ੍ਹਵਾਂ ਦਿਨ, ਆਹ ਚੌਦ੍ਹਵੇਂ ਦਿਨ ਦੇ ਉੱਤੇ ਐਗ ਫੋਲੀਕਲ ਚੋਂ ਬਾਹਰ ਆ ਜਾਂਦੇ, ਕਨਸੀਵਿੰਗ ਡੇ ਹੈ ਇਹ ਚੌਦਾਂ। ਇਹਦੇ ਵਿੱਚ ਗਰਮੈਸ਼ ਵੱਧ ਜਾਂਦੀ ਬਾਡੀ ਦੇ ਵਿੱਚ ਤੇ ਇਹ ਇਹ ਇਹੀ ਦਿਨ ਹੁੰਦਾ ਜਦੋਂ ਬਾਡੀ, ਫੀਮੇਲ ਦੀ ਬਾਡੀ ਕਨਸੀਵ ਲਈ ਤਿਆਰ ਹੈ। ਹੁਣ ਜਿਹੜੇ ਵੀ ਬੱਚੀਆਂ ਮਾਂ ਨਹੀਂ ਬਣ ਪਾ ਰਹੀਆਂ, ਉਹਨਾਂ ਦਾ ਆਹੀ ਫੇਸ ਡਿਸਟਰਬ ਹੈ, ਓਵੂਲੇਟਰੀ ਫੇਸ, ਕਿਉਂਕਿ ਉਹਨਾਂ ਦੇ ਉਸ ਜਗ੍ਹਾ ਤੇ ਗਰਮੀ, ਗਰਮੈਸ਼ ਜਿੰਨੀ ਚਾਹੀਦੀ ਹੈ ਓਵੂਲੇਸ਼ਨ ਵਾਸਤੇ, ਕੰਸੀਵਿੰਗ ਵਾਸਤੇ, ਉਹ ਬਾਡੀ ਨਹੀਂ ਬਣਾ ਰਹੀ। ਔਰ ਮੋਸਟਲੀ ਇਹ ਉਹਨਾਂ ਬੱਚਿਆਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈਗਾ ਜਿਹਦੇ ਕਰਕੇ ਗਰਮੀ ਦੀ ਜਿਹੜੀ ਓਵੂਲੇਟਰੀ ਫੇਸ ਦੇ ਵਿੱਚ ਗਰਮੀ ਘੱਟ ਹੈ, ਜਿਨ੍ਹਾਂ 'ਚ ਵਿਟਾਮਿਨ ਡੀ ਬਹੁਤ ਘੱਟ ਹੈ, ਕੈਲਸ਼ੀਅਮ ਬਹੁਤ ਘੱਟ ਹੈ, ਬੀਪੀ ਲੋ ਰਹਿੰਦਾ ਹੈ, ਮਾਈਗ੍ਰੇਨ ਸਿਖਰ ਤੇ ਹੈ। ਕਿਉਂ? ਜਿਹੜੇ ਰਸ ਤੰਤਰ ਪ੍ਰਣਾਲੀ ਕਮਜ਼ੋਰ ਹੈ ਉਹਨਾਂ ਦੀ। ਔਰ ਇਹ ਅੱਗੇ ਕੁਦਰਤੀ ਤੱਤ ਵਾਈਜ਼ ਮੈਂ ਰਿਲੇਟ ਕਰੂੰਗਾ ਤਾਂ ਉਹ ਵੀ ਅੱਗੇ ਆ ਜਾਏਗਾ। ਸੋ ਮੇਜਰ ਚੀਜ਼ ਹੈਗੀ ਕਿ ਪੰਜਵਾਂ ਫੇਸ ਹੈ ਇਹ, ਚੌਦ੍ਹਵਾਂ ਤੇ ਪੰਦਰਵਾਂ ਦਿਨ ਹੁੰਦਾ ਹੈ। ਔਰ ਲਾਸਟ ਲਾ ਜਿਹੜਾ ਸੋਲਾਂ ਤੋਂ ਲੈ ਕੇ ਅਠਾਈਵਾਂ ਦਿਨ ਕਿਹੜਾ ਹੈ? ਲਿਊਟਲ ਫੇਸ, ਪੱਤਝੜ ਦਾ ਫੇਸ ਹੈ। ਇਹਦੇ ਵਿੱਚ ਭਾਰ ਵੱਧ ਜਾਂਦਾ ਹੈ, ਸਿਰ ਦਰਦ ਹੋਣ ਲੱਗ ਪੈਂਦਾ ਹੈ, ਖਾਣੇ ਦੀ ਲਾਲਸਾ ਹੈ ਉਹ ਵੱਧ ਜਾਂਦੀ ਹੈ ਔਰ ਸੁਭਾਅ 'ਚ ਵੀ ਬਦਲਾਵ ਆ ਜਾਂਦਾ ਹੈ ਔਰ ਬ੍ਰੈਸਟ ਵਿੱਚ ਟੈਂਡਰਨੈਸ, ਭਾਵ ਛਾਤੀ 'ਚ ਭਾਰਾਪਨ ਹੋਣ ਲੱਗ ਪੈਂਦਾ ਹੈ। ਮਾਨਸਿਕ ਬਦਲਾਵ ਕੀ? ਊਰਜਾ ਘਟ ਜਾਂਦੀ ਹੈ, ਥਕਾਵਟ ਵੱਧ ਜਾਂਦੀ ਹੈ, ਭਾਵਨਾ ਦਾ ਅੰਦਾਜ਼ ਬਦਲ ਜਾਂਦਾ ਹੈ ਔਰ ਦੁੱਖ, ਦੁਖੀ ਤੇ ਨਿਰਾਸ਼ਾ ਫਲਕਚੁਏਟ ਕਰਦੀ ਰਹਿੰਦੀ ਹੈ। ਹੁਣ ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ, ਮੈਂ ਤੁਹਾਨੂੰ ਚਾਰਟ ਦਿੱਤਾ ਹੈ, ਉਸ ਚਾਰਟ ਦੇ ਉੱਪਰ ਪੂਰੇ ਮਹੀਨੇ ਦੀ ਰੂਪਰੇਖਾ ਹੈ ਹਰ ਬੱਚੀ ਦੀ, ਹਰ ਔਰਤ ਦੀ, ਹਰ ਮਾਂ ਦੀ, ਔਰ ਇਹ ਸਭ ਨਾਲ ਰਿਲੇਟ ਕਰ ਰਹੀ। ਜਿੰਨੀਆਂ ਬੱਚੀਆਂ ਮਾਤਾਵਾਂ ਬੈਠੀਆਂ ਨੇ, ਸਭ ਦੇ ਉੱਤੇ ਹਰ ਮਹੀਨੇ ਆ ਰਿਹਾ ਹੈ। ਇੰਨੀ ਜ਼ਿਆਦਾ ਸੈਂਸਿਟਿਵ ਬਾਡੀ ਹੈ ਫੀਮੇਲ ਦੀ। ਕੁਦਰਤ ਦੀ ਜਿਹੜੀ ਬਣਤਰ ਹੈ ਔਰਤ ਦੇ ਸਰੀਰ ਦੇ ਉੱਤੇ, ਕੁਦਰਤ ਦੀ ਜਿਹੜੀ ਸਾਇੰਸ ਹੈ ਔਰਤ ਦੇ ਸਰੀਰ ਦੇ ਉੱਤੇ, ਉਹ ਸੈਂਸਿਟਿਵ ਜ਼ਿਆਦਾ ਹੋਣ ਕਰਕੇ ਔਰਤ ਨੂੰ ਅੱਜ ਸਭ ਤੋਂ ਜ਼ਿਆਦਾ ਨੁਕਸਾਨ ਝੱਲਣਾ ਪੈ ਰਿਹਾ। ਸਭ ਤੋਂ ਜ਼ਿਆਦਾ ਸਰਜਰੀ ਔਰਤ ਦੀਆਂ, ਨੰਬਰ ਆਫ ਕਾਜ਼ ਕੈਂਸਰ ਔਰਤ ਦੀ ਬਾਡੀ ਦੇ ਵਿੱਚ, ਸਭ ਤੋਂ ਜ਼ਿਆਦਾ ਜਿਹੜੇ ਹੈਗੇ ਆ ਐਂਟੀਬਾਇਓਟਿਕ, ਪੇਨ ਕਿਲਰ, ਸਭ ਤੋਂ ਜ਼ਿਆਦਾ ਆਟੋਇਮਿਊਨ ਔਰਤ ਦੇ ਸਰੀਰ ਦੇ ਵਿੱਚ। ਜਦੋਂ ਅਸੀਂ ਸਰਜਰੀ ਕਰਵਾਉਂਦੇ ਆ, ਮੋਸਟਲੀ ਅਪਰੋਕਸ ਚਾਲੀ ਸਾਲ ਤੋਂ ਬਾਅਦ ਜਿੰਨੀਆਂ ਵੀ ਫੀਮੇਲਸ ਨੇ, ਉਹਦੇ 'ਚ ਸੱਠ ਸੱਤਰ ਪਰਸੈਂਟ ਫੀਮੇਲ ਦੇ ਯੂਟਰਸ ਨਹੀਂ ਹੈ, ਰਿਮੂਵ ਕਰਵਾ ਦਿੱਤੀ ਗਈ ਹੈ। ਤਾਂ ਯੂਟਰਸ ਖਾਲੀ ਬੱਚੇ ਨੂੰ ਪੈਦਾ ਕਰਨ ਵਾਲੀ ਡਿਵਾਈਸ ਨਹੀਂ ਹੈ। ਯੂਟਰਸ ਉਹ ਮੇਜਰ ਟਰਾਂਸਫਾਰਮਰ ਹੈ ਜੋ ਫੀਮੇਲ ਦੇ ਹਾਰਮੋਨਸ ਤੇ ਟੈਂਪਰੇਚਰ ਨੂੰ ਬੈਲੈਂਸ ਕਰਦੀ ਹੈ। ਇਹ ਚਾਰੋਂ ਫੇਸ 'ਚ ਫੇਸ ਚੈੱਕ ਕਰੋ, ਚਾਰ ਉਹ ਫੇਸ ਨੇ ਜਿਹੜੇ ਡਰਾਸਟਿਕਲੀ ਹਰ ਮਹੀਨੇ ਬਦਲੀ ਜਾਂਦੇ, ਬਦਲੀ ਜਾਂਦੇ, ਬਦਲੀ ਜਾਂਦੇ ਆ। ਇਹ ਔਨ ਆਫ ਔਨ ਆਫ ਦੇ ਪੂਰੇ ਦੇ ਪੂਰੇ ਸਿਸਟਮ ਨੂੰ ਬੈਲੈਂਸ ਕਰਦੀ ਹੈ ਯੂਟਰਸ। ਹੁਣ ਤੁਸੀਂ ਲਗਾਓ, ਜਿਹਦੇ ਅੰਦਰ ਯੂਟਰਸ ਰਿਮੂਵ ਹੋ ਚੁੱਕੀ ਹੈ, ਉਹਦਾ ਇਹਨਾਂ ਚਾਰੋਂ ਫੇਸ 'ਚ ਕੀ ਹਾਲ ਹੁੰਦਾ ਹੋਏਗਾ? ਉਹ ਚਾਰੋਂ ਫੇਸ 'ਚ ਮੰਦਬੁੱਧੀ ਤੇ ਪਾਗਲ ਜੀਵ ਵਾਲਾ ਅਵਸਥਾ ਹੋ ਜਾਂਦੀ ਔਰਤ ਦੀ। ਮੈਂਟਲੀ ਉਹਦੇ ਅੰਦਰ ਇੰਨੀ ਫਲਕਚੁਏਸ਼ਨ ਹੁੰਦੀ ਜਦੋਂ ਯੂਟਰਸ ਨੂੰ ਰਿਮੂਵ ਕਰਵਾਇਆ ਜਾਂਦਾ ਹੈ। ਸੋ ਮੇਜਰ ਚੀਜ਼ ਇਹ ਇਹ ਸਮਝਾਉਣ ਦਾ ਸਾਡਾ ਮਕਸਦ ਇਹ ਸੀ ਕਿ ਇਹਦੀ ਅਵੇਅਰਨੈਸ ਆਵੇ। ਇਹਨੂੰ ਪਰਦੇ ਦੇ ਪਿੱਛੇ ਡਿਸਕਸ਼ਨ ਕਰਨ ਵਾਲਾ ਮੁੱਦਾ ਹੀ ਹੈ ਔਰ ਕੀਤਾ ਜਾਂਦਾ ਹੈ, ਬਟ ਅਵੇਅਰਨੈਸ ਦੀ ਵੀ ਕਮੀ ਹੋਣ ਕਰਕੇ, ਡਰ ਦਾ ਸਾਈਜ਼ ਜ਼ਿਆਦਾ ਹੋਣ ਕਰਕੇ ਮੋਸਟਲੀ ਨਹੀਂ ਦੱਸਿਆ ਜਾਂਦਾ, ਤਾਂ ਇਹ ਸਾਰਾ ਕੁਝ ਉਹਨੂੰ ਝੱਲਣਾ ਪੈਂਦਾ ਹੈ। ਅਗਰ ਬਲੀਡਿੰਗ ਲੰਬੇ ਦਿਨ ਚੱਲੇਗੀ ਤਾਂ ਉਹਨੂੰ ਬਹੁਤ ਲੰਬੇ ਦਿਨ ਸਹਿਣਾ ਪੈਂਦਾ ਫਿਰ ਸਾਰਾ ਕੁਝ। ਬਟ ਘਰ ਦੇ ਵਿੱਚ ਅਵੇਅਰਨੈਸ ਜੇ ਨਹੀਂ ਹੋਏਗੀ ਤਾਂ ਇਹ ਉਹਦੇ ਬਿਹੇਵੀਅਰ, ਉਹਦਾ ਬਿਹੇਵੀਅਰ ਤਾਂ ਪਰਿਵਰਤਨ ਹੈ ਇਸ ਫੇਸ ਕਰਕੇ, ਤਾਂ ਪਰਿਵਾਰ ਦੇ ਦੂਜੇ ਮੈਂਬਰ ਦਾ ਬਿਹੇਵੀਅਰ ਵੀ ਪਰਿਵਰਤਨ ਹੋ ਜਾਣਾ ਉਹਨੂੰ ਲੈ ਕੇ। ਇੰਨੀ ਜ਼ਿਆਦਾ ਫਲਕਚੁਏਸ਼ਨ ਵਾਲੀ ਬਾਡੀ ਹੈ ਜਿਹੜੀ ਸਰੀਰ ਹੈ ਔਰਤ ਦਾ, ਇਹਦਾ ਮਤਲਬ ਹੈ ਕਿ ਔਰਤ ਨੂੰ ਇਸ ਚੀਜ਼ ਦਾ ਇਲਮ ਹੋਣਾ ਚਾਹੀਦਾ ਹੈ ਕਿ ਉਹਨੇ ਆਪਣੀ ਬਾਡੀ ਤੇ ਕੀ ਲਗਾਉਣਾ ਹੈ ਤੇ ਕੀ ਨਹੀਂ ਲਗਾਉਣਾ।